ਸਿੱਖ ਕੌਮ ਦੇ ਵਿੱਚ ਬਹੁਤ ਸਾਰੇ ਲੱਖਾਂ ਹੀ ਸ਼ਹੀਦ ਹੋਏ ਹਨ, ਜਿਨ੍ਹਾਂ ਨੇ ਧਰਮ ਦੀ ਰੱਖਿਆ ਦੇ ਲਈ ਮੁਸਲਮਾਨ ਧਰਮ ਨਾ ਅਪਣਾਉਂਦੇ ਹੋਏ, ਇਸਲਾਮ ਨੂੰ ਕਬੂਲ ਨਾ ਕਰਦੇ ਹੋਏ ਆਪਣੀਆਂ ਕੁਰਬਾਨੀਆਂ ਦਿੱਤੀਆਂ। ਉਹਨਾਂ ਦੇ ਵਿੱਚੋਂ ਇੱਕ ਪਿਓ ਪੁੱਤਰ ਦੀ ਜੋੜੀ ਸੀ ਜੋ ਸ਼ਹੀਦ ਹੋਈ ਚਰਖੜੀਆਂ ਚੜ੍ਹ ਕੇ, ਜਿਨ੍ਹਾਂ ਦਾ ਨਾਮ ਸੀ ਬਾਬਾ ਸੁਬੇਗ ਸਿੰਘ ਅਤੇ ਉਹਨਾਂ ਦੇ ਸੁਪੁੱਤਰ ਬਾਬਾ ਸ਼ਾਹਬਾਜ਼ ਸਿੰਘ ਜੀ। ਆਓ ਜਾਣਦੇ ਹਾਂ ਉਹਨਾਂ ਨੇ ਕਿਸ ਤਰ੍ਹਾਂ ਕੁਰਬਾਨੀ ਦਿੱਤੀ ਅਤੇ ਅੱਜ ਤੱਕ ਉਹਨਾਂ ਦੇ ਸਥਾਨ ਕਿਉਂ ਨਹੀਂ ਬਣ ਪਾਏ। ਵੀਡੀਓ ਨੂੰ ਅਖੀਰ ਤੱਕ ਸੁਣਿਓ ਅਤੇ ਸ਼ੇਅਰ ਕਰਨਾ ਨਾ ਭੁੱਲਣਾ। ਬਾਬਾ ਸੁਬੇਗ ਸਿੰਘ ਦਾ ਜਨਮ ਪਿੰਡ ਜੰਬਰ ਚੂਹਣੀਆਂ, ਤਹਿਸੀਲ ਜੋ ਲਾਹੌਰ ਜ਼ਿਲ੍ਹੇ ਦੇ ਵਿੱਚ ਆਉਂਦਾ ਸਨ, ਰਾਏ ਭਾਗਾ ਸੰਧੂ ਗੋਤ ਸੀ, ਉਹਨਾਂ ਦੇ ਘਰ ਹੋਇਆ। ਅੱਜ ਕੱਲ੍ਹ ਜੰਬਰ ਪਿੰਡ ਪਾਕਿਸਤਾਨ ਦੇ ਪੰਜਾਬ ਰਾਜ ਦੇ ਜ਼ਿਲ੍ਹਾ ਕਸੂਰ ਵਿੱਚ ਹੈ ਅਤੇ ਲਾਹੌਰ ਮੁਲਤਾਨ ਸੜਕ 'ਤੇ ਫੇਰੋ ਤੋਂ ਅੱਗੇ ਛਾਂਗਾ ਮੋੜ ਉੱਤੇ ਆਬਾਦ ਹੈ। ਇਹ ਆਪਣੇ ਪੁਰਖਿਆਂ ਵਾਂਗ ਸਰਕਾਰ ਤੋਂ ਠੇਕਾ ਲੈ ਕੇ ਆਪਣਾ ਕੰਮ ਬੜੀ ਮਿਹਨਤ ਅਤੇ ਇਮਾਨਦਾਰੀ ਨਾਲ ਕਰਦੇ ਸਨ। ਇੱਕ ਚੰਗੇ ਰਸੂਖ ਵਾਲੇ ਜ਼ਮੀਂਦਾਰ ਅਤੇ ਸਰਕਾਰੀ ਇਜਾਰੇਦਾਰ ਸਨ। ਇਹ ਅਰਬੀ ਭਾਸ਼ਾ ਦੇ ਚੰਗੇ ਵਿਦਵਾਨ ਅਤੇ ਫਾਰਸੀ ਦੇ ਆਲਮ ਗਿਣੇ ਜਾਂਦੇ। ਸਰਕਾਰ ਵਿੱਚ ਬਾਬਾ ਸੁਬੇਗ ਸਿੰਘ ਦਾ ਬੜਾ ਮਾਣ ਸਤਿਕਾਰ ਸੀ, ਕਿਉਂਕਿ ਬਾਬਾ ਜੀ ਭਜਨ ਬੰਦਗੀ ਕਰਨ ਵਾਲੇ ਸੱਚੇ ਸੁੱਚੇ ਆਚਰਣ ਵਾਲੇ ਵਿਅਕਤੀ ਸਨ। ਹਰ ਕੋਈ ਇਹਨਾਂ ਦੀ ਇੱਜ਼ਤ ਕਰਦਾ ਸੀ। ਜ਼ਕਰੀਆ ਖਾਨ ਵੀ ਇਹਨਾਂ ਦੀ ਇੱਜ਼ਤ ਕਰਦਾ ਸੀ, ਕਿਉਂਕਿ ਦੋਸਤ ਹੋਵੇ ਜਾਂ ਦੁਸ਼ਮਣ, ਵਕਤ ਸਿਰ ਹਰ ਇੱਕ ਦੇ ਕੰਮ ਆਉਣ ਵਾਲੇ ਨਿਰਪੱਖ ਇਨਸਾਨ ਬਾਬਾ ਸੁਬੇਗ ਸਿੰਘ ਸਨ। ਜ਼ਕਰੀਆ ਖਾਨ ਦੇ ਵੇਲੇ ਲਾਹੌਰ ਨਗਰ ਦੇ ਕੋਤਵਾਲ ਵੀ ਬਾਬਾ ਸੁਬੇਗ ਸਿੰਘ ਰਹੇ ਅਤੇ ਉਹਨਾਂ ਨੇ ਲਾਹੌਰ ਵਿੱਚ ਬਹੁਤ ਸਾਰੇ ਪ੍ਰਬੰਧਕੀ ਸੁਧਾਰ ਕੀਤੇ। ਬਾਬਾ ਸੁਬੇਗ ਸਿੰਘ ਨੇ ਕੋਤਵਾਲ ਬਣਨ 'ਤੇ ਲੋਕਾਂ ਨੂੰ ਤਸੀਹੇ ਦੇ ਕੇ ਮੌਤ ਦੇ ਘਾਟ ਜੋ ਉਤਾਰਨ ਵਾਲੀ ਸਜ਼ਾ ਸੀ, ਉਹ ਬੰਦ ਕਰ ਦਿੱਤੀ। ਮੌਤ ਦੀ ਸਜ਼ਾ ਖਾਸ ਹਾਲਾਤਾਂ ਵਿੱਚ ਹੀ ਸਿਰਫ ਫਾਂਸੀ, ਕਤਲ ਜਾਂ ਤੋਪ ਅੱਗੇ ਬੰਨ੍ਹ ਕੇ ਉਡਾ ਦੇਣ ਦੀ ਹੀ ਜਾਰੀ ਰੱਖੀ। ਸ਼ਹੀਦ ਸਿੰਘਾਂ ਦੇ ਸਿਰ 'ਤੇ ਜੋ ਕਿਲ੍ਹੇ ਦੇ ਦੀਵਾਰਾਂ ਅਤੇ ਮੀਨਾਰਾਂ ਵਿੱਚ ਚਿਣੇ ਹੋਏ ਸਨ, ਉਹਨਾਂ ਨੂੰ ਉੱਥੋਂ ਕਢਵਾ ਕੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ। ਜੋ ਲਾਸ਼ਾਂ ਖੂਹਾਂ ਵਿੱਚ ਸੁੱਟ ਦਿੱਤੀਆਂ ਸਨ ਮੁਗਲਾਂ ਨੇ, ਮੁਸਲਮਾਨਾਂ ਨੇ, ਉਹਨਾਂ ਨੂੰ ਵੀ ਉੱਥੋਂ ਕਢਵਾ ਕੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ। ਮੰਦਰਾਂ ਵਿੱਚ ਘੰਟੀਆਂ ਅਤੇ ਟੱਲ ਖੜਕਾਏ ਜਾਣੇ ਜੋ ਬੰਦ ਕਰ ਦਿੱਤੇ ਸਨ, ਉਹਨਾਂ ਨੂੰ ਫਿਰ ਤੋਂ ਚਾਲੂ ਕਰਵਾ ਦਿੱਤਾ ਅਤੇ ਸ਼ਹਿਰ ਦੇ ਵਿੱਚੋਂ ਬੁੱਚੜਖਾਨੇ ਚੁਕਵਾ ਦਿੱਤੇ। ਬਾਬਾ ਜੀ ਆਪਣਾ ਇਹ ਸਾਰਾ ਕੰਮ ਬੜੀ ਮਿਹਨਤ ਅਤੇ ਇਮਾਨਦਾਰੀ ਨਾਲ ਕਰਦੇ ਸਨ। ਬਾਬਾ ਸੁਬੇਗ ਸਿੰਘ ਜੀ ਜਦੋਂ ਲਾਹੌਰ ਦੇ ਕੋਤਵਾਲ ਸਨ ਅਤੇ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਤੋਂ ਬਾਅਦ ਹਕੂਮਤ ਦਾ ਸਿੱਖਾਂ 'ਤੇ ਕਹਿਰ ਟੁੱਟ ਪਿਆ ਸੀ। ਹਜ਼ਾਰਾਂ ਹੀ ਨਿਰਦੋਸ਼ ਸਿੱਖਾਂ ਨੂੰ ਤਸੀਹੇ ਦੇ ਕੇ ਸ਼ਹੀਦ ਕੀਤਾ ਜਾ ਰਿਹਾ ਸੀ। ਮੁਸਲਮਾਨ ਸਿੱਖਾਂ ਦੇ ਸਿਰਾਂ ਦੇ ਮੁੱਲ ਪਾ ਰਹੇ ਸਨ, ਜਿਵੇਂ ਕਿ ਅੱਜ ਕੱਲ੍ਹ ਸਾਡਾ ਹੀ ਬੜਾ ਭਾਈਚਾਰਾ ਦਿਖਾ ਰਹੇ ਹਾਂ ਕਿ ਸਾਨੂੰ ਬੜਾ ਪਿਆਰੇ ਨੇ, ਪਰ ਜਦੋਂ ਇਹਨਾਂ ਦਾ ਰਾਜ ਆਉਂਦਾ ਹੈ, ਇਹਨਾਂ ਨੂੰ ਸਿਰਫ ਇੱਕ ਤੇ ਇੱਕ ਚੀਜ਼ ਹੀ ਦਿਖਦੀ ਹੈ, ਉਹ ਹੁੰਦੀ ਹੈ ਇਸਲਾਮ।
ਜਦੋਂ ਇਹਨਾਂ ਦਾ ਰਾਜ ਸੀ ਤਾਂ ਇਹਨਾਂ ਨੇ ਸਿੱਖਾਂ ਨੂੰ ਕੋਹ ਕੋਹ ਕੇ ਮਾਰਿਆ, ਪਰ ਜਦੋਂ ਸਿੱਖਾਂ ਦਾ ਖਾਲਸਾ ਰਾਜ ਆਇਆ ਤਾਂ ਸਿੱਖਾਂ ਨੇ ਹਰ ਇੱਕ ਕੌਮ ਨੂੰ, ਹਰ ਇੱਕ ਧਰਮ ਨੂੰ ਗਲ ਨਾਲ ਲਾ ਕੇ ਰੱਖਿਆ। ਉਹ ਗੱਲ ਆਪਾਂ ਫਿਰ ਕਰਦੇ ਹਾਂ, ਆਪਾਂ ਫਿਰ ਤੋਂ ਗੱਲ ਕਰਦੇ ਹਾਂ ਬਾਬਾ ਸੁਬੇਗ ਸਿੰਘ ਜੀ ਦੀ। ਬਾਬਾ ਸੁਬੇਗ ਸਿੰਘ ਜੀ ਨੇ ਜੋ ਸਿੱਖਾਂ ਦਾ ਖੁਰਾ ਖੋਜ ਮਿਟਾਉਣ ਲਈ ਢੰਡੋਰਾ ਪਿੱਟ ਰਹੇ ਸਨ, ਸਿੱਖਾਂ ਦਾ ਮੁੱਲ ਪਾ ਰਹੇ ਸਨ, ਉਸ ਚੀਜ਼ ਨੂੰ ਦੂਰ ਕਰਨ ਦੇ ਲਈ ਜ਼ਕਰੀਆ ਖਾਨ ਨਾਲ ਇੱਕ ਸਮਝੌਤਾ ਕੀਤਾ ਅਤੇ ਜ਼ਕਰੀਆ ਖਾਨ ਨੂੰ ਕਿਹਾ ਕਿ ਤੁਸੀਂ ਸਿੱਖਾਂ ਨਾਲ ਲੜਾਈ ਕਰਦੇ ਹੋ, ਹਕੂਮਤ ਦਾ ਜੋ ਸਮਾਂ ਹੈ ਉਹ ਬਰਬਾਦ ਹੁੰਦਾ ਹੈ, ਕਿਉਂ ਨਾ ਸਿੱਖਾਂ ਨਾਲ ਤੁਹਾਡਾ ਸਮਝੌਤਾ ਕਰਵਾ ਦਿੱਤਾ ਜਾਵੇ। ਜ਼ਕਰੀਆ ਖਾਨ ਨੂੰ ਵੀ ਬਾਬਾ ਸੁਬੇਗ ਸਿੰਘ ਦਾ ਇਹ ਸੁਝਾਅ ਵਧੀਆ ਲੱਗਾ ਅਤੇ ਦਿੱਲੀ ਦਰਬਾਰ ਦੀ ਪ੍ਰਵਾਨਗੀ ਉਪਰੰਤ ਜ਼ਕਰੀਆ ਖਾਨ ਨੇ ਬਾਬਾ ਸੁਬੇਗ ਸਿੰਘ ਨੂੰ ਆਪਣਾ ਦੂਤ ਬਣਾ ਕੇ ਸਿੰਘਾਂ ਕੋਲ ਸਤਾਰਾਂ ਸੌ ਤੇਤੀ ਈਸਵੀ ਨੂੰ ਵਿਸਾਖੀ ਵਾਲੇ ਦਿਨ ਸ੍ਰੀ ਅੰਮ੍ਰਿਤਸਰ ਸਾਹਿਬ ਭੇਜਿਆ, ਜਿਸ ਅਧੀਨ ਰਾਜ ਵੱਲੋਂ ਨਵਾਬੀ ਤੇ ਜਗੀਰੀ ਦੀ ਪੇਸ਼ਕਸ਼ ਕੀਤੀ ਗਈ। ਅਕਾਲ ਤਖਤ ਦੇ ਜਥੇਦਾਰ ਦਰਬਾਰਾ ਸਿੰਘ ਨੇ ਸਰਬੱਤ ਖਾਲਸਾ ਵੱਲੋਂ ਇਸ ਤਜਵੀਜ਼ ਨੂੰ ਠੁਕਰਾ ਦਿੱਤਾ ਅਤੇ ਕਿਹਾ, ਸਾਨੂੰ ਕਿਸੇ ਦਿੱਤੀ ਹੋਈ ਨਵਾਬੀ ਦੀ ਕੋਈ ਲੋੜ ਨਹੀਂ, ਅਸੀਂ ਆਪਣੇ ਦਮ 'ਤੇ ਲੜ ਕੇ ਲਵਾਂਗੇ। ਬਹੁਤ ਚਿਰ ਵਿਚਾਰਾਂ ਚੱਲਦੀਆਂ ਗਈਆਂ। ਬਾਬਾ ਸੁਬੇਗ ਸਿੰਘ ਨੇ ਬਹੁਤ ਸਮਝਾਇਆ ਕਿ ਲੜਾਈ ਵਿੱਚ ਕੀਮਤੀ ਸਿੱਖਾਂ ਦੀ ਜਾਨਾਂ ਜਾ ਰਹੀਆਂ ਹਨ, ਫਿਰ ਜਦੋਂ ਸਰਕਾਰ ਵੱਲੋਂ ਸ਼ਾਂਤੀ ਤੇ ਸੰਧੀ ਦੀ ਪਹਿਲ ਹੈ ਤਾਂ ਇਸ ਨੂੰ ਨਾ ਮੰਨਣਾ ਠੀਕ ਨਹੀਂ। ਜਦੋਂ ਜਥੇਦਾਰ ਆਪ ਨਵਾਬੀ ਤੇ ਖਿਲਕਤ ਲੈਣਾ ਨਾ ਮੰਨੇ ਤਾਂ ਬਾਬਾ ਸੁਬੇਗ ਸਿੰਘ ਹੋਰਾਂ ਨੇ ਦਲੀਲ ਦਿੱਤੀ ਕਿ ਇਸ ਤਜਵੀਜ਼ ਨੂੰ ਸਤਿਕਾਰ ਸਹਿਤ ਰੱਖ ਲਵੋ, ਵਾਪਸ ਨਾ ਮੋੜੋ, ਕਿਸੇ ਅਦਨੇ ਸਿੱਖ ਨੂੰ ਹੀ ਦੇ ਦਿਓ। ਇਹ ਗੱਲ ਖਾਲਸਾ ਪੰਥ ਦੇ ਇਕੱਠ ਨੂੰ ਭਾ ਗਈ, ਜੋ ਕਿ ਇੱਕ ਸੇਵਾਦਾਰ ਜੋ ਸੰਗਤਾਂ ਨੂੰ ਪੱਖਾ ਝੱਲ ਰਹੇ ਸਨ, ਉਹਨਾਂ ਨੂੰ ਹੁਕਮ ਹੋਇਆ ਕਿ ਨਵਾਬੀ ਤੇ ਜਗੀਰ ਤੁਹਾਨੂੰ ਦਿੱਤੀ ਜਾਵੇਗੀ। ਇਹ ਅਦਨੇ ਸਿੱਖ ਕੋਈ ਹੋਰ ਨਹੀਂ ਬਲਕਿ ਸਿੱਖ ਪੰਥ ਦੇ ਨਵਾਬ ਨਵਾਬ ਕਪੂਰ ਸਿੰਘ ਸਨ, ਪਰ ਉਹਨਾਂ ਨੇ ਵੀ ਨਵਾਬੀ ਲੈਣ ਤੋਂ ਇਨਕਾਰ ਕਰ ਦਿੱਤਾ। ਜਦੋਂ ਜਥੇਦਾਰ ਸਾਹਿਬ ਅਤੇ ਬਾਬਾ ਸੁਬੇਗ ਸਿੰਘ ਨੇ ਸਮਝਾਇਆ ਤਦ ਉਹਨਾਂ ਨੇ ਆਪਣੀਆਂ ਸ਼ਰਤਾਂ ਰੱਖੀਆਂ ਕਿ ਪਹਿਲਾਂ ਨਵਾਬੀ ਪੰਜ ਪਿਆਰਿਆਂ ਦੇ ਜੋੜਿਆਂ ਵਿੱਚ ਰੱਖੀ ਜਾਵੇ, ਦੂਸਰਾ ਇਹ ਜਗੀਰ ਮੈਨੂੰ ਪੰਥ ਦੀ ਦੇਣ ਹੈ, ਨਾ ਕਿ ਮੁਗਲ ਹਕੂਮਤ ਦੀ, ਸੋ ਮੈਂ ਮੁਗਲ ਦਰਬਾਰ ਵਿੱਚ ਹਾਜ਼ਰੀ ਨਹੀਂ ਭਰਾਂਗਾ। ਤੀਸਰਾ, ਜੋ ਮੈਂ ਸੰਗਤਾਂ ਨੂੰ ਪੱਖਾ ਝੱਲਦਾ ਹਾਂ, ਘੋੜਿਆਂ ਦੀ ਲਿੱਦ ਚੁੱਕਦਾ ਹਾਂ, ਇਹ ਜੋ ਮੇਰੀ ਸੇਵਾ ਹੈ ਇਹ ਜਾਰੀ ਰਹੇਗੀ। ਇਸ ਤਰ੍ਹਾਂ ਖਾਲਸੇ ਨੂੰ ਦੀਪਾਲਪੁਰ, ਕੰਗਣਵਾਲ, ਝਬਾਲ ਦੇ ਪਰਗਣਿਆਂ ਦੀ ਜਗੀਰ ਦਿੱਤੀ ਗਈ। ਬਾਬਾ ਸੁਬੇਗ ਸਿੰਘ ਦੇ ਯਤਨਾਂ ਸਦਕਾ ਕੁਝ ਸਮੇਂ ਲਈ ਪੰਜਾਬ ਵਿੱਚ ਜੋ ਮਾਹੌਲ ਸੀ ਉਹ ਅਮਨ ਦਾ ਹੋ ਗਿਆ। ਸਿੱਖਾਂ ਨੇ ਆਪਣੇ ਆਪ ਨੂੰ ਮਜ਼ਬੂਤ ਕਰਨ ਦਾ ਜੋ ਸਮਾਂ ਸੀ ਉਹ ਮਿਲ ਗਿਆ। ਇਸੇ ਦੌਰਾਨ ਜ਼ਕਰੀਆ ਖਾਨ ਦੀ ਮੌਤ ਹੋ ਗਈ। ਉਹਦਾ ਪੁੱਤਰ ਜਈਆ ਖਾਂ, ਜੋ ਆਪਣੇ ਪਿਓ ਨਾਲੋਂ ਵੱਧ ਜ਼ਾਲਮ ਸੀ, ਸਿੱਖਾਂ ਦੇ ਖਿਲਾਫ ਸੀ, ਉਹ ਲਾਹੌਰ ਦਾ ਸੂਬੇਦਾਰ ਬਣਿਆ।
ਸਰਦਾਰ ਸੁਬੇਗ ਸਿੰਘ ਦਾ ਲੜਕਾ ਸ਼ਾਹਬਾਜ਼ ਸਿੰਘ, ਜੋ ਉਸ ਸਮੇਂ ਜਵਾਨ ਹੋ ਚੁੱਕਾ ਸੀ, ਉੱਚਾ ਲੰਬਾ ਤੇ ਸ਼ਕਲ ਤੋਂ ਬਹੁਤ ਹੀ ਜ਼ਿਆਦਾ ਖੂਬਸੂਰਤ ਸੀ, ਜਿਸ ਕਾਜੀ ਤੋਂ ਫਾਰਸੀ ਪੜ੍ਹਨ ਜਾਂਦਾ ਸੀ, ਉਹਦੇ ਮਨ ਵਿੱਚ ਆਇਆ ਕਿਉਂ ਨਾ ਸ਼ਾਹਬਾਜ਼ ਨੂੰ ਮੁਸਲਮਾਨ ਬਣਾ ਕੇ ਆਪਣੀ ਲੜਕੀ ਦਾ ਰਿਸ਼ਤਾ ਇਸ ਨਾਲ ਕੀਤਾ ਜਾਵੇ। ਇਸ ਸੋਚ ਨੂੰ ਅੰਜਾਮ ਦੇਣ ਲਈ ਉਹ ਤਰੀਕੇ ਨਾਲ ਬਹਾਨੇ ਢੂੰਡਣ ਲੱਗਾ।
ਬਹਾਨੇ ਲੱਭਣ ਲੱਗਾ।
ਜਦੋਂ ਸ਼ਾਹਬਾਜ਼ ਸਿੰਘ ਨੇ ਮੁਸਲਮਾਨ ਬਣਨਾ ਇਨਕਾਰੀ ਕਰ ਦਿੱਤਾ, ਤਦ ਕਾਜੀ ਨੇ ਨਵੇਂ ਸੂਬੇਦਾਰ ਜਈਆ ਖਾਨ ਨੂੰ ਸ਼ਿਕਾਇਤ ਕੀਤੀ, ਸ਼ਾਹਬਾਜ਼ ਸਿੰਘ ਨੇ ਹਜ਼ਰਤ ਮੁਹੰਮਦ ਸਾਹਿਬ ਬਾਰੇ ਅਪਮਾਨਿਤ ਸ਼ਬਦ ਕਹੇ ਹਨ। ਇਸੇ ਆਧਾਰ 'ਤੇ ਸ਼ਾਹਬਾਜ਼ ਨੂੰ ਗ੍ਰਿਫਤਾਰ ਕਰ ਲਿਆ ਗਿਆ। ਦੀਵਾਨ ਲਖਪਤ ਰਾਏ ਤੇ ਜਈਆ ਖਾਨ ਦੇ ਕੰਨ ਭਰ ਦਿੱਤੇ, ਸੁਬੇਗ ਸਿੰਘ ਇੱਕ ਕੱਟੜ ਸਿੱਖ ਅਤੇ ਹਕੂਮਤ ਦਾ ਦੁਸ਼ਮਣ ਹੈ। ਇਸ ਨੇ ਤੁਹਾਡੇ ਪਿਤਾ ਦੇ ਸਿਰ 'ਤੇ ਤਾਰੂ ਸਿੰਘ ਨੇ ਜੁੱਤੀਆਂ ਮਰਵਾਈਆਂ ਹਨ, ਜਿਸ ਦੇ ਅਪਮਾਨ ਕਰਕੇ ਜ਼ਕਰੀਆ ਖਾਨ ਦੀ ਮੌਤ ਹੋਈ ਹੈ। ਸੁਬੇਗ ਸਿੰਘ ਨੂੰ ਵੀ ਹਿਰਾਸਤ ਵਿੱਚ ਲੈ ਲਿਆ ਗਿਆ। ਦੋਵੇਂ ਪਿਓ ਪੁੱਤ ਨੂੰ ਇਸਲਾਮ ਕਬੂਲ ਕਰਨ ਲਈ ਕਹਿ ਦਿੱਤਾ। ਉਹਨਾਂ ਨੇ ਸਾਫ਼ ਇਨਕਾਰ ਦਿੱਤਾ ਕਿ ਸਿੱਖੀ ਸਾਨੂੰ ਜਾਨ ਤੋਂ ਪਿਆਰੀ ਹੈ। ਤਦ ਛੱਬੀ ਮਾਰਚ ਸਤਾਰਾਂ ਸੌ ਛਿਆਲੀ ਈਸਵੀ ਨੂੰ ਦੋਨਾਂ ਪਿਓ ਪੁੱਤਰਾਂ ਨੂੰ ਚਰਖੜੀਆਂ 'ਤੇ ਚਾੜ੍ਹ ਕੇ ਸ਼ਹੀਦ ਕਰ ਦਿੱਤਾ, ਜਿਨ੍ਹਾਂ ਦਾ ਆਪਾਂ ਅਰਦਾਸ ਵਿੱਚ ਨਾਮ ਲੈਂਦੇ ਹਾਂ ਕਿ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਵਿੱਚ ਸੀਸ ਦਿੱਤੇ, ਚਰਖੜੀਆਂ 'ਤੇ ਚੜ੍ਹੇ। ਚਰਖੜੀਆਂ 'ਤੇ ਬਾਬਾ ਸੁਬੇਗ ਸਿੰਘ, ਬਾਬਾ ਸ਼ਾਹਬਾਜ਼ ਸਿੰਘ ਜੀ ਚੜ੍ਹੇ ਸਨ। ਦੋਨੋਂ ਪਿਓ ਪੁੱਤਰ ਦੀ ਜੋੜੀ ਨੇ ਗੁਰੂ ਆਸੇ 'ਤੇ ਖਰੇ ਉਤਰਦਿਆਂ, ਦੁਨਿਆਵੀ ਲਾਲਚਾਂ ਦੀ ਪਰਵਾਹ ਨਾ ਕਰਦਿਆਂ, ਅਨੇਕਾਂ ਤਸੀਹੇ ਝੱਲਦੇ, ਅਕਾਲ ਪੁਰਖ ਦਾ ਜਾਪ ਕਰਦੇ ਉਸ ਸ਼ਹਾਦਤ ਦੀ ਜਾਮ ਨੂੰ ਪੀ ਗਏ। ਪਰ ਅੱਜ ਅੱਜ ਵੀ ਉਹਨਾਂ ਦੀ ਜੋ ਸ਼ਹਾਦਤ ਵਾਲਾ ਸਥਾਨ ਹੈ, ਉਹ ਸਿੱਖਾਂ ਦੁਆਰਾ ਨਹੀਂ ਬਣਾਇਆ ਗਿਆ, ਕਿਉਂਕਿ ਸਿੱਖਾਂ ਦਾ ਕੋਈ ਵੀ ਘਰ ਨਹੀਂ ਹੈ। ਅਤੇ ਸਿੱਖ ਜਦੋਂ ਇਹਨਾਂ ਨੂੰ ਹੁਣ ਅੱਜ ਕੱਲ੍ਹ ਘਰ ਨਹੀਂ ਹੈ ਅਤੇ ਸਿੱਖ ਜਦੋਂ ਇਹਨਾਂ ਨੂੰ ਹੁਣ ਅੱਜ ਕੱਲ੍ਹ ਪਿਆਰ ਨਾਲ ਕਹਿੰਦੇ ਹਨ ਕਿ ਸਾਡੇ ਭਰਾ ਨੇ, ਭਰਾ ਨੇ, ਪਰ ਭਰਾਵਾਂ ਨੇ ਜੋ ਅਸਥਾਨ ਹੈ ਸਿੱਖਾਂ ਦੇ, ਜੋ ਗੁਰੂ ਘਰ ਨੇ, ਉਹੀ ਦੱਬ ਲਏ ਹਨ। ਸਿੱਖਾਂ ਦੇ ਕਰੀਬ ਪੰਜ ਸੌ ਤੋਂ ਵੱਧ ਗੁਰੂ ਘਰ ਜੋ ਪਾਕਿਸਤਾਨ ਵਿੱਚ ਇਹਨਾਂ ਦੁਆਰਾ ਦੱਬੇ ਗਏ ਹਨ। ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਕਿ ਉਹਨਾਂ ਗੁਰੂ ਧਾਮਾਂ ਦਾ ਜੋ ਸੇਵਾ ਸੰਭਾਲ ਹੈ, ਉਹ ਮਹਾਰਾਜ ਸਿੱਖਾਂ ਨੂੰ ਬਖਸ਼ਣ ਅਤੇ ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੋਵੇ ਅਤੇ ਸਿੱਖ ਸੰਗਤਾਂ ਲਾਹਾ।